ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਏ ਉਦੋਕੇ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਦੇ ਕੋਲ ਨਾ ਦੋ ਵੈੜਾਂ ਆ ਗਈਆਂ ਚੰਗੀਆਂ, ਇੱਕ ਥੋੜੀ ਉੱਚੇ ਬੱਚੇ ਵਾਲੀ ਆ ਤੇ ਇੱਕ ਤੋਕੜ ਆ। ਤੇ ਲੈਨੇ ਇਹਨਾਂ ਦੀ ਪੂਰੀ ਡਿਟੇਲ, ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਚੀਮਾ ਸਾਹਿਬ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਕਿਰਪਾ ਜੀ, ਮਾਲਕ ਦੀ ਕਿਰਪਾ ਜੀ।
ਤੇ ਫਿਰ ਪਹਿਲੀਆਂ ਵੇਚਤੀਆਂ?
ਮੈਂ ਨਾ ਭਾਈ ਚੀਮਾ ਸਾਹਿਬ, ਰਾਤੀ ਵੇਖੋ ਤੁਸੀਂ ਆਏ, ਵੀਡੀਓ ਬਣੀ ਰਹਿ ਗਈ ਹੈ, ਬਣੀ ਰਹਿ ਗਈ, ਅਸੀਂ ਪਾਉਣ ਨਹੀਂ ਦੇਣੀ ਤੁਹਾਨੂੰ।
ਵੀਡੀਓ ਬਣੀ ਰਹਿ ਗਈ ਰਾਤ ਵਾਲੀ। ਚਲੋ ਵਧੀਆ ਹੈਗਾ।
ਹੈਂ,
ਤੇ ਅੱਜ ਹੀ ਵੀਡੀਓ ਤੋਂ ਬਿਨਾਂ ਹੀ ਵੇਚਦੀ ਨਹੀਂ ਕਿ ਵੀਡੀਓ ਬਣਾ ਪਾਈਏ?
ਇਹ ਇਦਾਂ ਵੇਚਦਾ ਮਹਾਰਾਜ, ਵਿਕਣਾ ਚਾਹੀਦਾ ਸੌਦਾ ਜੀ, ਬਾਕੀ ਸਾਫ ਸੁਥਰਾ ਮਾਲ ਹੋਵੇ ਤੇ ਆਪੇ ਵਿਕਦਾ।
ਚਲੋ ਮੈਂ ਤਾਂ ਜੇ ਬਟਾਲੇ ਲੱਗਿਆ ਤੇ ਮੈਂ ਨਾ ਵੀਰ ਵੀਡੀਓ ਨਾ ਪਾਈ, ਪਸ਼ੂ ਵੇਚ ਗਏ। ਮੈਂ ਚੱਲ ਵਧੀਆ ਹੈਗਾ, ਤੇਰੇ ਵਿਕਣੇ ਚਾਹੀਦੇ ਆ।
ਹਾਂਜੀ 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 ਵੀਰ ਜੀ।
ਤੇ ਠੀਕ ਆ, ਤੇ ਦੱਸੋ ਨਾਮ ਐਡਰੈਸ।
ਨਾਮ ਵੀਰ ਜੀ ਆਪਣਾ ਹਰਭੇਜ ਸਿੰਘ, ਪਿੰਡ ਉਦੋਕੇ ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਬਾਬਾ ਬਕਾਲਾ, ਤੇ ਫੋਨ ਨੰਬਰ ਹੈਗਾ 8729013011।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਤੇ ਕਿਹੜੀ ਤੋਂ ਕਰੀਏ ਸਟਾਰਟ?
ਹਾਂਜੀ ਹਾਂਜੀ ਵੀਰ ਜੀ, ਜਿਹੜੀ ਤੋਂ ਮਰਜ਼ੀ ਕਰ ਲਓ ਜੀ ਚੀਮਾ ਸਾਹਿਬ,
ਤੇ ਲਓ ਜੀ, ਇਹ ਤੋਂ ਸ਼ਕੀਨ ਵੈੜ ਤੋਂ ਕਰ ਲਈਏ।
ਸ਼ਕੀਨ ਤੋਂ ਕਰ ਲਓ ਭਾਈ।
ਠੀਕ ਜੀ, ਕੀ ਜੇ ਡਿਟੇਲ ਇਹਦੀ ਵੈੜ ਦੀ?
ਡਿਟੇਲ ਵੀਰ ਜੀ, ਮਤਲਬ ਬੱਚਾ ਨਹੀਂ, ਤੋਕੜੀ ਮੰਨੋ, 2.5-3 ਮਹੀਨਿਆਂ ਦੀ ਸੂਈ ਹੈ, ਤੋਕੜੀ ਆ।
ਠੀਕ ਹੈ ਵੀਰ ਜੀ। ਹਾਂਜੀ
ਹਾਂਜੀ, ਬਾਕੀ ਦੱਸ ਕੇ ਦੇਣੀ ਆ ਥੋੜੀ ਜੀ ਨਾ, ਉਦਾਂ ਵੈਸੇ ਸਾਈਡ ਜਾਪਦੀ ਆ ਤੇ ਪਰ ਇਹ ਆ ਵੀ ਧਾਰ ਦਾ ਨਾ ਫਰਕ ਹੋਊਗਾ, 19 21 ਦਾ ਹੋਊਗਾ, ਪਰ ਧਾਰ ਇੰਨਾ ਨਹੀਂ ਮਤਲਬ ਜਿੱਦਾਂ ਕਹੇ ਤੇ ਫਰਕ ਹੋਊਗਾ।
ਹਾਂਜੀ। ਆ 19 21 ਦਾ ਫਰਕ ਆ। ਚਲੋ ਹਾਂ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਦੱਸ ਕੇ ਵੀਰ ਜਿਹੜੀ ਚੀਜ਼ ਦੇਣੀ ਹੈ ਨਾ, ਲਾਮਾ ਨਹੀਂ ਕਿਸੇ ਕੋਲ ਲੈਣਾ।
ਦੱਸ ਦੱਸ ਕੇ ਦੇਣੀ ਨਾ ਜਿਹੜੀ ਵਧੀਆ ਗੱਲ ਹੈ, ਅਗਲਾ ਵੀ। ਹਾਂਜੀ, ਬਾਕੀ ਲਓ ਬਾਈ, ਇੰਨਾ ਜਾਪਦੀ ਨਹੀਂ, 19 21 ਦਾ ਇੱਕ ਥਣ ਦਾ ਮਾੜਾ ਜਿਹਾ ਰੱਖਦੀ ਜੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰ ਜੀ। ਤੇ ਵੀਰ ਜੀ ਤੋਰੀਆਂ ਨੂੰ ਕਿੰਨਾ ਜੇ ਦੁੱਧ ਹੁਣ?
ਲਓ ਵੀਰ ਜੀ, ਦੁੱਧ ਵੀਰ ਜੀ 8 ਜਾਂ 7 ਦੀ ਗਰੰਟੀ ਹੈ।
7 ਕਿਲੋਆਂ ਦੇ ਦੇਣੀ।
ਹਾਂਜੀ ਹਾਂਜੀ,
ਠੀਕ ਹੈ ਵੀਰ ਜੀ। ਬਾਕੀ ਹੈ ਵੈੜ ਸ਼ਕੀਨ, ਅਗਲੇ ਸੂਏ ਨੂੰ ਚੰਗੀ ਤਿਆਰ ਹੋ ਜੂਗੀ। ਤੇ ਬਾਕੀ ਥਣ ਲੇਵਾ ਵੀ ਸੂਣ ਲੱਗੇ ਨੇ ਬਰਾਬਰ ਕਰ ਜਾਣਾ, ਕਿਉਂਕਿ 19 21 ਦਾ ਫਰਕ ਆ। ਹਾਂਜੀ, ਹੈ ਨਾ ਕੱਦ ਕਾਠ ਵਾਲੀ ਆ, ਉੱਚੀ ਲੰਮੀ ਪੂਰੀ ਵੈੜ, ਪੂਰੀ ਸ਼ਕੀਨ ਵੈੜ ਆ। ਹਾਂਜੀ, ਘੁਮਾ ਲਿਓ ਵੀ, ਫੇਸ ਫੂਸ ਦੀ ਕਰੋ ਬਿਊਟੀ ਚੈੱਕ ਇਹਦੀ। ਹਾਂਜੀ ਜੀ, ਲੈ ਜਾਓ।
ਵਧੀਆ।
ਕਿਉਂਕਿ ਵੀਰ ਦਾ ਮਾਲ ਵਿਕਦਾ ਹੁੰਦਾ ਪਹਿਲੇ ਪਹਿਲੇ ਫੋਨ ਤੇ ਹੀ, ਮਗਰੋਂ ਵੀਰ ਕਰ ਲੈਂਦਾ ਫੋਨ ਬੰਦ ਜਦੋਂ ਮਾਲ ਵਿਕ ਜਾਂਦਾ, ਤੇ ਫਿਰ ਮੈਨੂੰ ਡੈਵਨ ਦੇ ਵੀਰ ਫੋਨ ਕਰਨ ਵੀ ਫੋਨ ਕਿਉਂ ਬੰਦ ਕਰਦਾ। ਮੈਂ ਕਿਹਾ ਭਾਈ ਵਿਕ ਗਿਆ ਹੋਣਾ ਜੀ।
ਬਾਕੀ ਹੈਗੀ ਠੰਡੀ ਧੀਰੀ ਭਾਰੀ, ਜਿੱਧਰੋਂ ਦੀ ਮਰਜ਼ੀ ਬਹਿ ਜਾਓ ਜੀ।
ਠੀਕ ਠੀਕ ਹੈ ਵੀਰ ਜੀ।
ਹਾਂਜੀ ਹਾਂਜੀ,
ਤੇ ਜਾਇਜ਼ ਜੀ ਕਰ ਦਈਏ ਬਿਲਕੁਲ ਹੀ, ਹਾਂ ਨਾਲ ਹੀ ਮੁੱਲ।
ਦੇ ਦਈਏ ਚੀਮਾ ਸਾਹਿਬ ਇਹ 22,000 ਦੀ।
22,000 ਦੀ?
ਹਾਂਜੀ,
ਨਹੀਂ, ਥੋੜੀ ਬਹੁਤੀ ਕਰ ਦਈਏ ਮਾਨਤਾਨ ਵਾਲਾ ਹੀ ਕੰਮ।
ਜਿੰਨਾ ਕਰਾਉਣਾ ਕਰਾ ਲਓ, ਗੱਲ ਹੀ ਕੋਈ ਨਹੀਂ।
20 ਤੋਂ ਥੋੜੀ ਬਹੁਤੀ ਅੰਦਰ ਲੈ ਆਈਏ ਇਹਨੂੰ।
ਦੱਸੋ ਕਿੰਨੀ ਕਰ ਦਈਏ?
1000 ਕਰੀਏ ਕਿ ਵੱਧ ਕਰ ਦਈਏ?
ਸਿਰਫ 18,000 ਦੀ।
ਠੀਕ ਹੈ, 18,000 ਦੀ ਜੇ। ਬਾਕੀ ਹੈ।
ਬਾਕੀ ਇੰਨੇ ਦੀ ਕਿਸੇ ਨੇ ਦੇਣੀ ਨਹੀਂ ਆ, ਬਾਹਰ ਨਹੀਂ ਦੇਣੀ। ਬਾਕੀ ਹੈਗੀ ਡੈਡੀ ਠੰਡੀ ਵੇਖੋ, ਹੈ ਕਿ ਨਹੀਂ?
ਹਾਂਜੀ ਹਾਂਜੀ। ਲਓ ਜੀ, ਮਾੜਾ ਇੱਕ ਥਾਂ ਦਾ 19 21 ਜੀ ਦਾ ਕੋਈ ਭਰਾ ਵੇਚ ਸਕਦਾ ਜੇ।
19 21 ਦਾ ਫਰਕ, ਪਰ ਧਾਰ ਦਾ ਨਾ ਫਰਕ ਹੋਊਗਾ।
ਲਓ ਜੀ, 19 21 ਦਾ ਜੇ ਮਾੜਾ ਜਿਹਾ। ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਤੇ ਹਾਂਜੀ, ਅੱਗੇ ਆ ਗਈ ਜੇ।
ਇਹ ਵੀਰ ਜੀ ਆ ਬੱਚਾ ਜੇ ਗਾੜੀ ਇਹਦੇ,
ਹਾਂਜੀ, ਕਿੰਨੇ ਚਿਰ ਦੀ ਸੂਈ ਹੋਊਗੀ?
ਇਹਨੂੰ ਕੋਈ ਲਾਲੇ ਮਹੀਨੇ ਦਾ, ਇਹਨੂੰ ਲਾਲੇ ਡੇਢ ਦਾ, ਇਹਨੂੰ ਲਾਲੇ ਦੋਵਾਂ ਦਾ।
ਹਾਂ, ਉਹ ਬੱਚਾ ਸਾਹਮਣੇ।
ਬੱਚਾ ਸਾਹਮਣੇ।
ਹਾਂਜੀ, ਉੱਚੇ ਉੱਚੇ ਬੱਚੇ ਵਾਲੀ ਆ।
ਹਾਂਜੀ ਹਾਂਜੀ, ਉੱਚੇ ਬੱਚੇ ਦੀ ਹੈ।
ਹਾਂਜੀ, ਤੇ ਦੁੱਧ ਕਿੰਨਾ ਜੀ?
ਦੁੱਧ ਵੀਰ ਜੀ 7 ਇਹਦੇ ਕੋਲ 6 ਦੀ ਗਰੰਟੀ ਹੈ, 6 ਕਿਲੋ ਦੀ ਗਰੰਟੀ।
6 ਕਿਲੋਆਂ ਦਾ। ਠੀਕ ਹੈ ਵੀਰ ਜੀ, ਤੋਰੀਏ ਇਹਨੂੰ ਵੀ। ਬਾਕੀ ਚਲੋ ਕੋਈ ਆਪਣੀ ਸਮਝ ਮੁਤਾਬਕ ਭਰਾ ਲਾ ਲੇ ਵੀ ਬੱਚਾ ਕਿੰਨੇ ਚਿਰ ਦਾ ਆ।
ਆਪਣੀ ਆਪਣੀ ਸਮਝ ਲਾਵੇ ਵੀਰ ਜੀ। ਬਾਕੀ ਹੈਗੀ ਠੰਡੀ ਧੀਰੀ ਇਹ ਵੀ।
ਠੀਕ ਹੈ ਜੀ।
ਬਈ ਸਾਹੀਵਾਲ ਨਾਲ ਜਰਸੀ ਕ੍ਰੋਸ ਜੇ। ਹਾਂਜੀ, ਘੁਮਾ ਲਿਓ ਵੀਰ ਜੀ। ਲਓ ਜੀ, ਬੱਚੇ ਥੋੜਾ ਵੱਧ ਕਰਦੀ ਆ।
ਥਾਂ ਥੁਣ ਇਹਨੂੰ ਵੀ ਚੀਮਾ ਸਾਹਿਬ ਬੜਾ ਸਪੈਸ਼ਲ ਲੱਗਾ।
ਠੀਕ ਹੈ, ਹਾਂਜੀ, ਥਣ ਥੁਣ ਚੰਗਾ ਲੱਗਾ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ, ਕਿੰਨੇ ਦੀ ਕਰ ਦਈਏ ਜਾਇਜ਼ ਜਾਇਜ਼ ਜੀ?
ਇਹ ਚੀਮਾ ਸਾਹਿਬ ਦੇ ਦਈਏ 14,000 ਦੀ।
14,000 ਦੀ ਨਹੀਂ ਕਰ ਦਈਏ ਮੈਂ ਤਾਂ ਨਾ ਜਾਇਜ਼ ਜਾਇਜ਼ ਜੀ।
ਹਾਂਜੀ। ਦੱਸੋ। ਇਹ ਨਾ ਕੋਈ ਕਹੇ ਵੀ ਰੇਟ ਜਾਇਜ਼ ਕਰਨ ਡਿਆ ਵਾ ਵੀ ਮਤਲਬ ਗਰਮ ਹੋ ਗਈ, ਉਹੋ ਜਿਹੀ ਨਹੀਂ ਗੱਲ ਕੋਈ।
14 ਚ। ਹਾਂਜੀ,
ਆਪਣੀ ਠੰਡੀ ਧੀਰੀ, ਆਪਣੀ ਦੋ ਡੰਗ ਰੇਲ ਲੱਗ ਆਪਣੀ ਕੋ ਚੋ ਕੇ ਲੈ ਜੇ।
ਹਾਂ, ਉਹ ਗਰਮ ਜਿਹੜੀ ਉਹ ਲੱਕ 'ਚ ਹੱਥ ਨਹੀਂ ਰੱਖਣ ਦਿੰਦੀ।
ਹਾਂਜੀ ਹਾਂਜੀ।
ਤੇ ਕਿੰਨੇ ਦੀ ਕਰੀਏ ਜਾਇਜ਼ ਜਾਇਜ਼ ਫਿਰ ਵੀ?
ਦੱਸੋ ਚੀਮਾ ਸਾਹਿਬ ਤੁਸੀਂ।
13 ਦੀ ਕਰ ਦਈਏ।
ਦੇ ਦਾਂਗੇ ਵੀਰ ਜੀ, ਉਹ ਚੋਂ ਛੋੜ 100 ਰੁਪਿਆ ਛੋੜ ਹੋਣੀ ਹੈ ਫਿਰ।
ਠੀਕ ਹੈ ਜੀ।
ਹਾਂਜੀ, ਬਾਕੀ ਇੰਨੇ ਦੀ ਬਾਹਰੋਂ ਸਾਨੂੰ ਨਹੀਂ ਮਿਲਦੀ, ਚਲੋ ਆਪਾਂ ਹਜ਼ਾਰ ਖੰਡ ਲੈ ਕੇ ਦੇ ਦੇਣੀ ਹੈ।
ਹਾਂਜੀ ਹਾਂਜੀ, ਠੀਕ ਠੀਕ ਹੈ ਜੀ। ਬਾਕੀ ਚਲੋ ਦੋਵੇਂ ਹੀ ਆ ਚੋਚ ਵਾ ਕੇ ਆਪਣੀ ਇੱਥੋਂ ਹੀ ਤਸੱਲੀ ਕਰਨ ਮੇਰੇ ਭਰਾ, ਤਿੰਨ ਡੰਗ ਜਿੱਦਾਂ ਵੀ ਤਸੱਲੀ ਕਰਨੀ ਕਰਕੇ ਤੇ ਫਿਰ, ਕਿਉਂਕਿ ਮਗਰੋਂ ਕੋਈ ਲਾਮੇ ਵਾਲਾ ਕੰਮ ਹੀ ਨਾ ਹੋਵੇ।
ਹਾਂਜੀ ਹਾਂਜੀ। ਦੋ ਡੰਗ ਤਿੰਨ ਡੰਗ ਚੋ ਕੇ ਆਪਣੀ ਤਸੱਲੀ ਭਾਜੀ ਕਰ ਲੈਣ। ਹਾਂਜੀ।
ਠੀਕ ਹੈ ਵੀਰ ਜੀ।
ਲਾਮਾ ਹੀ ਨਾ ਲੈਣਾ ਤੇ ਨਾ ਹੀ ਦੇਣਾ ਵਾ।
ਠੀਕ ਹੈ ਵੀਰ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।